ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਆਪਣਾ Grewal Punjabi Treval ਵਲੌਗਸ ਤੇ ਸਾਰਿਆਂ ਦਾ, ਤੇ ਵਾਹਿਗੁਰੂ ਕਰੇ ਸਭ ਚੜ੍ਹਦੀ ਕਲਾ 'ਚ ਹੋਣ ਤੇ ਚੜ੍ਹਦੀ ਕਲਾ 'ਚ ਹੀ ਹਮੇਸ਼ਾ ਰਹੋ। ਤੇ ਅੱਜ ਆਪਣੇ ਇੱਕ ਦੋ ਕੰਮ ਨੇ ਜੀ, ਉਹ ਕਰ ਦਿਆਂਗੇ। ਤੇ ਫਿਲਹਾਲ ਚੱਲਾਂਗੇ ਗੁਰਦੁਆਰਾ ਅੜੀਸਰ ਸਾਹਿਬ ਤੇ ਤੁਹਾਨੂੰ ਵੀ ਕਰਾਵਾਂਗੇ ਦਰਸ਼ਨ, ਬਣੇ ਰਹੋ ਵੀਡੀਓ ਦੇ ਨਾਲ।
ਲਓ ਜੀ, ਆਪਾਂ ਆ ਗਏ ਬਰਨਾਲੇ ਵਾਈ ਐਸ ਕਾਲਜ ਕੋਲੇ।
ਤੋਂ ਬਾਅਦ ਆ ਜਾਵੇ ਡੇਢ ਕਿਲੋਮੀਟਰ ਚੱਲ ਕੇ
ਵਾਈ ਐਸ ਕਾਲਜ ਹੈ ਜੀ, ਅਤੇ ਇਸ ਤੋਂ ਸਾਹਮਣੇ ਚੱਲ ਕੇ ਥੋੜ੍ਹਾ ਜਿਹਾ ਗਾਹਾਂ ਆ ਜਾਂਦਾ ਅੱਗੇ ਜੀ ਡਰਾਈਵਰ ਸਾਈਡ ਆਊਟਲੈਟ, ਅਤੇ ਆਹ ਸਾਰਾ ਆਊਟਲੈਟ ਆ ਗਿਆ ਜੀ।
ਵਾਈ ਐਸ ਸਕੂਲ। ਪੈਰੇ ਚ ਓਵਰ ਫਲਾਈ ਉੱਤਰ ਕੇ ਸਾਰੇ ਦੀ ਸਾਰੇ ਆ ਗਏ ਆਊਟਲੈਟ
ਕਾਫੀ ਵੱਡਾ ਹੈਗਾ, ਬਹੁਤ ਸੋਹਣਾ ਹੈਗਾ ਜੀ। ਅਤੇ ਬਸ ਇਸ ਦੇ ਸਾਹਮਣੇ ਆਊਟਲੈਟ ਤੋਂ ਥੋੜ੍ਹਾ ਜਿਹਾ ਥੋੜ੍ਹਾ ਜੀ ਮੰਨ ਕੇ ਚੱਲੋ ਵੀ ਦੋ ਪੰਜ ਛੇ ਸੌ ਮੀਟਰ ਅੱਗੇ ਚੱਲ ਕੇ ਗੁਰਦੁਆਰਾ ਅੜੀਸਰ ਸਾਹਿਬ ਦਾ ਗੇਟ ਆ ਜਾਂਦਾ ਜੀ, ਦਰਸ਼ਨੀ ਡਿਉਢੀ ਗੇਟ।
ਜਦੋਂ ਆਪਾਂ ਬਠਿੰਡੇ ਤੋਂ ਜਾਂਦੇ ਹਾਂ ਉੱਪਰਲੀ ਸਾਈਡ ਤੇ, ਆਊਟਲੈਟ ਵਧੀਆ। ਇਹਦੀ ਖਾਸ ਨਿਸ਼ਾਨੀ ਰੱਖ ਸਕਦੇ ਹੋ।
ਲਓ ਜੀ, ਵਾਈ ਐਸ ਕਾਲਜ ਤੋਂ ਕਿਲੋਮੀਟਰ ਅੱਗੇ ਲੰਘ ਕੇ ਬਠਿੰਡਾ ਰੋਡ 'ਤੇ ਇਹ ਆ ਜਾਂਦਾ ਦਰਸ਼ਨੀ ਡਿਉਢੀ ਗੇਟ ਗੁਰਦੁਆਰਾ ਅੜੀਸਰ ਸਾਹਿਬ ਦਾ। ਇਹ ਬਠਿੰਡਾ ਰੋਡ 'ਤੇ ਆ ਜਾਂਦਾ ਜੀ ਮੇਨ, ਆਪਣੇ ਸੰਗਰੂਰ ਤੋਂ ਚੱਲ ਕੇ ਜਿਹੜੀ ਰੋਡ ਆ ਰਹੀ ਹੈ ਧਨੌਲੇ ਬਰਨਾਲੇ ਵਿੱਚ ਦੀ ਹੋ ਕੇ, ਅਤੇ ਇਹ ਦਰਸ਼ਨੀ ਡਿਉਢੀ ਗੇਟ ਆ ਗਿਆ ਜੀ। ਅਤੇ ਕੋਠੇ ਚੁੰਘਾਂ ਦੇ ਵਿੱਚ ਪੈ ਜਾਂਦਾ ਇਹ ਧੌਲਾ। ਆਹ ਤੁਸੀਂ ਪੜ੍ਹ ਵੀ ਲਿਓ ਜਿੱਥੇ ਲਿਖਿਆ ਹੋਇਆ ਕੋਠੇ ਚੁੰਘਾਂ ਧੌਲਾ। ਅਤੇ ਗੁਰਦੁਆਰਾ ਅੜੀਸਰ ਸਾਹਿਬ ਦਾ ਇਤਿਹਾਸ ਜੀ ਸ੍ਰੀ ਗੁਰੂ ਤੇਗ ਬਹਾਦਰ ਨਾਲ ਸੰਬੰਧਿਤ ਆ, ਅਤੇ ਜਿਸ ਦੀ ਵਜ੍ਹਾ ਨਾਲ ਇੱਥੇ ਗੁਰੂ ਘਰ ਬਣਿਆ ਗੁਰਦੁਆਰਾ ਅੜੀਸਰ ਸਾਹਿਬ। ਅਤੇ ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਅੜੀਸਰ ਸਾਹਿਬ। ਗੁਰੂ ਤੇਗ ਬਹਾਦਰ ਜੀ ਜਦੋਂ ਧਰਮ ਪ੍ਰਚਾਰ ਲਈ ਅਨੰਦਪੁਰ ਤੋਂ ਚੱਲ ਕੇ ਜੀ ਮਾਲਵੇ ਦੀ ਧਰਤੀ 'ਤੇ ਪਹੁੰਚੇ ਤਾਂ ਉਹ ਆਪਣੇ ਮੂਲਵਾਲ, ਰੰਗੀਆਂ, ਸੇਖਾ ਹੁੰਦੇ ਹੋਏ ਹੰਡਿਆਇਆ ਪਹੁੰਚੇ। ਹੰਡਿਆਇਆ ਗੁਰਦੁਆਰਾ ਗੁਰੂਸਰ ਜਗ੍ਹਾ, ਗੁਰ ਗੁਰੂ ਨਾਨਕਸਰ ਗੁਰਦੁਆਰੇ ਦੀ ਜਗ੍ਹਾ ਗੀ, ਅਤੇ ਉੱਥੇ ਠਹਿਰੇ ਜੀ। ਅਤੇ ਉੱਥੋਂ ਚੱਲ ਕੇ ਉਹ ਅੱਗੇ ਹੰਡਿਆਇਆ ਹੁੰਦੇ ਹੋਏ ਇਸ ਧੌਲੇ ਦੀ ਧਰਤੀ 'ਤੇ ਪਹੁੰਚੇ, ਇਸ ਜਗ੍ਹਾ 'ਤੇ ਜੀ। ਜਦੋਂ ਗੁਰੂ ਜੀ ਇਸ ਜਗ੍ਹਾ 'ਤੇ ਪਹੁੰਚੇ ਤਾਂ ਗੁਰੂ ਜੀ ਦੇ ਘੋੜੇ ਨੇ ਅੜੀ ਕਰ ਲਈ ਜੀ, ਅਤੇ ਸੰਗਤਾਂ ਨੇ ਫਿਰ ਗੁਰੂ ਜੀ ਨੂੰ ਪੁੱਛਿਆ ਵੀ ਜਦੋਂ ਘੋੜਾ ਅੜੀ ਕਰਨ ਲੱਗਿਆ ਜੀ ਤਾਂ ਸੰਗਤਾਂ ਨੇ ਕਿਹਾ ਜੀ, ਗੁਰੂ ਜੀ ਘੋੜਾ ਅੜੀ ਕਿਉਂ ਕਰ ਰਿਹਾ? ਤਾਂ ਗੁਰੂ ਜੀ ਨੇ ਸੰਗਤਾਂ ਨੂੰ ਦੱਸਿਆ ਕਿ ਅੱਗੇ ਸੁ ਮੁਸਲਮਾਨ ਵੀਰਾਂ ਦੇ ਖੇਤ ਹਨ ਅਤੇ ਉਹਨਾਂ ਦੇ ਖੇਤ ਵਿੱਚ ਤੰਬਾਕੂ ਬੀਜਿਆ ਹੋਇਆ ਹੈ, ਜਿਸ ਕਰਕੇ ਜੀ ਘੋੜਾ ਅੱਗੇ ਨਹੀਂ ਵੱਧ ਵੱਧ ਪਾਇਆ ਅਤੇ ਉੱਥੇ ਰੁਕ ਗਿਆ। ਅਤੇ ਗੁਰੂ ਜੀ ਨੇ ਬਚਨ ਕੀਤੇ, ਜੋ ਵੀ ਇਹ ਮੁਸਲਮਾਨ ਵੀਰ ਨੇ ਕਿਸੇ ਟਾਈਮ ਕੇ ਇਸ ਜਗ੍ਹਾ 'ਤੇ ਸੇਵਾ ਕਰਿਆ ਕਰਨਗੇ, ਅਤੇ ਸਾਰੀ ਸੇਵਾ ਨਿਭਾਉਣਗੇ।
ਸਿੱਖ ਬਣ ਕੇ ਹੀ ਸਿੱਖ ਵਿੱਚ ਸਿੱਖ ਬਣ ਕੇ ਇਸ ਜਗ੍ਹਾ ਦੀ।
ਅਤੇ ਜੀ ਇੱਥੇ ਜੋ ਵੀ ਸੰਗਤ ਸੱਚੇ ਮਨ ਸ਼ਰਧਾ ਨਾਲ ਆ ਕੇ ਸੇਵਾ ਕਰੂਗੀ ਅਤੇ ਉਹਨਾਂ ਦੇ ਅੜੇ ਹੋਏ ਕੰਮ, ਹਰ ਇੱਕ ਕੰਮ ਜੋ ਵੀ ਅੜਿਆ ਹੋਇਆ ਸੱਚੀ ਸ਼ਰਧਾ ਨਾਲ ਸੁੱਖੂਗਾ ਤਾਂ ਉਹਨਾਂ ਦੇ ਉਹ ਕੰਮ ਵਾਰ ਵਾਰ ਮਿਲੂਗਾ ਜੀ ਅਤੇ ਨਿਕਲਣਗੇ। ਅਤੇ ਇਹ ਇੱਥੋਂ ਦਾ ਇਤਿਹਾਸ ਹੈ ਜੀ ਗੁਰਦੁਆਰਾ ਅੜੀਸਰ ਸਾਹਿਬ ਦਾ। ਅਤੇ ਜੇ ਫਿਰ ਵੀ ਆਪਾਂ ਤੋਂ ਕੁਛ ਗਲਤ ਦੱਸਿਆ ਗਿਆ ਹੋਵੇ ਤਾਂ ਭੁੱਲ ਚੁੱਕ ਮਾਫ ਕਰਨਾ ਜੀ, ਹੈ ਨਾ, ਕਿਉਂਕਿ ਜੀ ਜਿੰਨਾ ਕੁ ਇਤਿਹਾਸ ਆਪਾਂ ਨੂੰ ਪਤਾ ਲੱਗਿਆ ਅਤੇ ਆਪਾਂ ਨੇ ਤੁਹਾਡੇ ਨਾਲ ਸ਼ੇਅਰ ਕਰਤਾ ਅਤੇ ਆਪਣੀ ਸੋਚ ਮੁਤਾਬਕ, ਹੈ ਨਾ।
ਲਓ ਜੀ, ਸਕਰੀਨਸ਼ਾਟ ਕਰਕੇ ਤੁਸੀਂ ਇਤਿਹਾਸ ਪੜ੍ਹ ਲਿਓ ਗੁਰੂ ਅੜੀਸਰ ਸਾਹਿਬ ਦਾ, ਗੁਰਦੁਆਰਾ ਅੜੀਸਰ ਸਾਹਿਬ ਦਾ। ਤੇ ਹੁਣ ਆਪਾਂ ਚੱਲਦੇ ਆਂਗੇ। ਗੁਰੂ ਘਰ ਦਾ ਕੰਮ ਚੱਲੀ ਜਾ ਰਿਹਾ ਜੀ। ਆਪਾਂ ਜਿੰਨੇ ਵਾਰ ਵੀ ਆਏ, ਕੰਮ ਚੱਲੀ ਜਾਂਦਾ ਹੁੰਦਾ ਗੁਰੂ ਘਰ ਦਾ, ਤੇ ਆਪਾਂ ਤਾਂ ਹਾਜ਼ਰੀ ਲਵਾਉਂਦੇ ਹੀ ਰਹਿੰਦੇ, ਕਿਉਂਕਿ ਆਪਾਂ ਨੂੰ ਤੀਹ ਤੀਹ ਕੁ ਕਿਲੋਮੀਟਰ ਪੈ ਜਾਂਦਾ ਜੀ ਗੁਰਦੁਆਰਾ ਅੜੀਸਰ ਸਾਹਿਬ ਆਪਣੇ ਪਿੰਡ ਤੋਂ।
ਚੱਲ ਠੀਕ ਆ, ਚੰਗਾ, ਮੈਂ ਕੰਮ ਕਰਦਾ।
ਜਿੰਨਾ ਲੋਕਾਂ ਦੇ ਕੋਈ ਕੰਮ ਅੜੇ ਹੁੰਦੇ ਨੇ ਜੀ, ਦਿਲੋਂ ਸੁੱਖ ਕੇ ਆਉਂਦਾ ਗਾ ਭਾਵਨਾ ਨਾਲ ਆਪਦੀ ਨਾਲ, ਤੇ ਉਹਨਾਂ ਦੀ ਸੁੱਖ ਪੂਰੀ ਹੁੰਦੀ ਹੈ ਜੀ ਇੱਥੇ ਆ ਕੇ ਗੁਰਦੁਆਰਾ ਅੜੀਸਰ ਸਾਹਿਬ। ਜੋ ਦਿਲੋਂ ਭਾਵਨਾ ਨਾਲ ਆਉਂਦਾ ਜੀ, ਬਾਬਾ ਜੀ ਦੇ ਬਚਨ ਹੋਏ ਹੋਏ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ, ਵੀ ਜਿਨ੍ਹਾਂ ਦਾ ਕੋਈ ਕੰਮ ਅੜਿਆ ਹੋਇਆ ਹੋਊਗਾ ਤੇ ਤੇ ਉਹਨਾਂ ਦਾ ਹਰ ਕੰਮ ਇੱਥੇ ਆ ਕੇ ਨਿਕਲੂਗਾ ਜੀ। ਇਤਿਹਾਸ ਤੁਸੀਂ ਪੜ੍ਹ ਲਿਓ ਜ਼ੂਮ ਕਰਕੇ ਜੀ। ਸਾਰੀ ਗੁਰੂ ਘਰ ਸਾਹਿਬ ਦੀ ਚੱਲੀ ਜਾ ਰਹੀ ਆ। ਫਿਰ ਸੰਗਤ ਬੈਠੀ ਹੈ ਜੀ। ਤੇ ਕੱਲ੍ਹ ਐਤਵਾਰ ਸੀਗਾ, ਐਤਵਾਰ ਵਾਲੇ ਦਿਨ ਤਾਂ ਇੱਥੇ ਨਜਾਇਜ਼ ਹੀ ਇਕੱਠ ਹੁੰਦਾ ਜੀ। ਬਹੁਤ ਦੂਰ ਦੁਰਾਡੇ ਤੋਂ ਸੰਗਤ ਪਹੁੰਚਦੀ ਆ ਹੁੰਮ ਹੁਮਾ ਕੇ ਜੀ। ਤੇ ਇੱਧਰ ਆ ਗਏ ਜੀ ਦਰਬਾਰ ਸਾਹਿਬ ਜੀ। ਕਰਾਉਣੇ ਹੁਣ ਚੱਲ ਕੇ ਆਪਾਂ ਤੁਹਾਨੂੰ ਮਹਾਰਾਜ ਜੀ ਦੇ ਦਰਸ਼ਨ ਦਰਬਾਰ ਸਾਹਿਬ ਅੰਦਰ। ਤੇ ਜੀ ਗੁਰੂ ਇੱਧਰ ਆ ਗਏ ਜੀ ਨਿਸ਼ਾਨ ਸਾਹਿਬ। ਗੁਰੂ ਘਰ ਦੀ ਜਗ੍ਹਾ ਬਹੁਤ ਖੁੱਲ੍ਹੀ ਡੁੱਲੀ ਬਣਾਤੀ ਜੀ। ਸਤਿਨਾਮ ਸ੍ਰੀ ਵਾਹਿਗੁਰੂ। ਤੇਰੇ
ਲਓ ਜੀ, ਕਰ ਲਓ।
ਗੁਰਮੁਖ ਏਵੋ ਮਨ ਰਹਸੀਆ। ਜਿਨਾ ਕਰੀ ਪਿਆਰ ਕਿਉ ਜੀਵਨ ਫਿਰ ਵਾਹਰੇ, ਜਾਂ ਸੋ ਦੇਖਨ ਆਪਣਾ ਨਾਨਕ ਜੀਵਨ ਪੀਹਰੇ। ਜਿਨਾ ਗੁਰਮੁਖ ਅੰਗਰ ਹੋ ਤਾ ਪ੍ਰੀਤਮ ਸੱਚਾ ਲਾਇਆ, ਆਦਿ ਆਤਾ ਦੇਵ ਨਾਨਕ ਪ੍ਰੇਮ ਸਮਾਇਆ। ਗੁਰਮੁਖ ਸੱਚੀ ਆਸਹੀ ਤਿਸ ਲਾਏ ਹਿਤ ਪਿਆਰਾ।
ਸੰਗਤ ਬਹੁਤ ਜ਼ਿਆਦਾ ਆਈ ਹੋਈ ਹੈ ਜੀ।
ਸਤਿਗੁਰ ਕੀ ਸੇਵਾ ਲੱਗਿਆ ਭਉ ਜਲ ਤਰਾ ਸੰਸਾਰ। ਮਨ ਜਿਤ ਆਉ ਫਲ ਪਾਏ ਸੇ ਅੰਤਰ ਬਵੇਕ ਵਿਚਾਰ। ਨਾਨਕ ਸਤਿਗੁਰ ਮਿਲਿਆ ਤਬ ਪਾਈਆ, ਸਭ ਦੁਖ ਨਿਵਾਰਨ ਹਾਰ। ਮਨਮੁਖ ਸੇਵਾ ਜੋ ਕਰੇ ਦੂਜਾ ਪਾਏ ਚਿਤ ਲਾਏ। ਤੁਤ ਕਰਤ ਕੁਟੰਬ ਹੈ ਮਾਇਆ ਮੋਹ ਵਧਾਏ। ਦਰਗਹ ਲੇਖਾ ਮੰਗੀਐ ਕੋਈ ਅੰਤ ਨਾ ਸਕੇ ਛਡਾਏ। ਬਿਨ ਨਾਵਾ ਸਭ ਦੁਖ।
ਦਰਬਾਰ ਸਾਹਿਬ ਦੇ ਕਰ ਲਓ ਜੀ ਦਰਸ਼ਨ। ਇੱਧਰ ਝੂਲਦੇ ਨਿਸ਼ਾਨ ਰਹਿਣ ਜੀ ਪੰਥ ਮਹਾਰਾਜ ਜੀ ਦੇ। ਜੀ ਆਪਾਂ ਮੱਥਾ ਟੇਕ ਆਏ, ਦਰਸ਼ਨ ਦੀਦਾਰ ਕਰਿਆ ਏ। ਇੱਧਰ ਬਾਬਾ ਜੀ ਪ੍ਰਸਾਦ ਦਿੰਦੇ ਨੇਗੇ ਤੇ ਜੇ ਕਿਸੇ ਨੇ ਟੁੱਟੇ ਪੈਸੇ ਲੈਣੇ ਹੋਣ ਮੱਥਾ ਟੇਕਣ ਨੂੰ, ਉਹ ਵੀ ਮਿਲ ਜਾਂਦੇ ਨੇ। ਤੇ ਇੱਧਰ ਆ ਗਿਆ ਜੀ ਲੰਗਰ ਹਾਲ, ਗੁਰੂ ਕਾ ਲੰਗਰ ਸੱਚਖੰਡ। ਲਓ ਜੀ, ਇਹ ਆ ਗਿਆ ਲੰਗਰ ਹਾਲ ਗੁਰਦੁਆਰਾ ਸਾਹਿਬ ਦਾ। ਲਓ ਜੀ, ਇੱਧਰ ਇਹ ਲੰਗਰ ਸਾਰਾ ਤਿਆਰ ਹੁੰਦਾ ਗਾ ਮਸ਼ੀਨਾਂ ਰਾਹੀਂ ਤੇ ਸੰਗਤ ਵੀ ਸੇਵਾ ਕਰਦੀ ਹੈਗੀ। ਤੇ ਇੱਧਰ ਬੀਬੀਆਂ ਬੈਠੀਆਂ ਨੇਗੀਆਂ, ਸਬਜ਼ੀ ਪਾਣੀ ਕੱਟ ਰਹੀਆਂ ਨੇਗੀਆਂ ਤੇ ਆਹ ਨਿੱਕੇ ਨਿੱਕੇ ਬੱਚੇ ਵਿੱਚ। ਤੇ ਇੱਧਰ ਭਾਂਡਿਆਂ ਦੀ ਸੇਵਾ ਚੱਲ ਰਹੀ ਹੈ ਜੀ, ਸੰਗਤ ਕਰ ਰਹੀ ਹੈ ਸੇਵਾ। ਆਪਣੇ ਪ੍ਰਸਾਦਾ ਪਾਣੀ ਛਕ ਲਿਆ ਤੇ ਦਰਸ਼ਨ ਦੀਦਾਰੇ ਕਰ ਲਏ ਗੁਰੂ ਘਰ ਦੇ ਤੇ ਹੁਣ ਪਾਉਣੇ ਅੱਗੇ ਨੂੰ ਚੱਲੇ।
ਲਓ ਜੀ, ਇੱਧਰੋਂ ਮਿਲਦਾ ਕੜਾਹ ਪ੍ਰਸਾਦ ਤੇ ਬਾਬਾ ਜੀ ਤੋਂ ਭੋਗ ਆਪਾਂ ਲੈ ਆਏ। ਤੇ ਇੱਧਰ ਪ੍ਰਸਾਦਾ ਪਾਣੀ ਤਿਆਰ ਹੁੰਦਾ ਹੈਗਾ ਤੇ ਇੱਧਰ ਬੀਬੀਆਂ ਪ੍ਰਸਾਦਾ ਪਾਣੀ ਤਿਆਰ ਕਰ ਰਹੀਆਂ ਨੇ ਜੀ। ਲਓ ਜੀ, ਬੀਬੀਆਂ ਪ੍ਰਸਾਦਾ ਪਾਣੀ ਤਿਆਰ ਕਰ ਰਹੀਆਂ ਨੇ ਇੱਧਰ।
ਸਜਨ ਗੋ ਨਾਨਕ
ਲਓ ਜੀ, ਪਾਠ ਦੇ ਭੋਗ ਪੈ ਰਹੇ ਨੇਗੇ। ਸੁਣ ਕੇ ਦੇਖੋ ਜੀ ਗੁਰਬਾਣੀ, ਕਿੰਨਾ ਸਕੂਨ ਮਿਲ ਰਿਹਾ ਦਿਲ ਨੂੰ। ਆਹੀ ਸਕੂਨ ਹੁੰਦਾ ਗੁਰੂ ਘਰਾਂ 'ਚ, ਪਰਮਾਤਮਾ ਦੇ ਦਰ ਤੇ। ਆਪਾਂ ਨੂੰ ਤਾਂ ਬਹੁਤ ਸ਼ਾਂਤੀ ਮਿਲਦੀ ਹੈ ਜੀ, ਬਾਕੀ ਹੋਰ ਆਪਾਂ ਨੂੰ ਪਤਾ ਨਹੀਂ ਹੈਗਾ। ਗੁਰੂ ਘਰ ਆ ਕੇ ਸਕੂਨ ਮਿਲਦਾ ਮਨ ਨੂੰ ਪੂਰਾ ਫੁੱਲ। ਲਓ ਜੀ, ਸੰਗਤ ਆਈ ਜਾ ਰਹੀ ਆ। ਲਓ ਜੀ, ਚੱਲੇ ਹਾਂ ਹੁਣ ਆਪਾਂ ਅੱਗੇ, ਆਪਣਾ ਕੰਮ ਆ ਇੱਕ ਦੋ ਉਹ ਕਰਨੇ ਹੈਗੇ। ਮੱਥਾ ਟੇਕ ਕੇ ਆ ਗਏ ਸੀ ਆਪਾਂ ਸ਼ੇਰਪੁਰਾ ਤੇ ਆਪਣੇ ਮੋਟਰਸਾਈਕਲ ਦਾ ਸਰਵਿਸ ਕਰਾ ਰਹੇ ਸੀਗੇ ਤੇ ਕਰੀ ਜਾਂਦਾ ਮੁੰਡਾ ਹਰਦੇਵ ਸਿੰਘ ਕੰਮ ਆਪਣਾ। ਤੇ ਇੱਕ ਇੱਧਰ ਲੱਗਿਆ ਹੋਇਆ ਆਪਦਾ ਮੋਟਰਸਾਈਕਲ ਧੋਣ। ਇੱਕ ਤਾਂ ਬੈਟਰੀ ਨਵੀਂ ਧਰਾ ਰਹੇ ਹਾਂ ਕਿ ਬੈਟਰੀ ਇਹਦੀ ਖਤਮ ਹੋ ਗਈ, ਦੋ ਹਜ਼ਾਰ ਵੀਹ ਦੀ ਧਰਾਈ ਹੋਈ ਸੀਗੀ, ਦੋ ਹਜ਼ਾਰ ਪੱਚੀ ਚੱਲ ਪਿਆ, ਚਾਰ ਸਾਲਾਂ 'ਚ ਬੈਟਰੀ ਜਮਾਂ ਖਤਮ ਹੋ ਗਈ ਤੇ ਨਵੀਂ ਬੈਟਰੀ ਧਰਾ ਰਿਹਾ। ਕੰਮ ਇਹਦਾ ਸਰਵਿਸ ਕਰਾਏ ਨੂੰ ਵੀ ਕਾਫੀ ਟਾਈਮ ਹੋ ਗਿਆ, ਮੇਰੇ ਹਿਸਾਬ ਨਾਲ ਤੇ ਹੋ ਗਿਆ, ਸਾਲ ਦੇ ਆਸ-ਪਾਸ ਜੀ ਹੋ ਗਿਆ, ਤਾਂ ਕਰਕੇ ਸਰਵਿਸ ਵੀ ਕਰਾ ਰਹੇ ਹਾਂਗੇ। ਚੱਲਿਆ ਤਾਂ ਘੱਟ ਹੀ ਹੈ, ਐਤਕੀ ਚਲਾਈ ਇਹਦੀ ਘੱਟ ਹੋਈ ਹੈ ਜੀ ਮੋਟਰਸਾਈਕਲ ਦੀ। ਤਾਂ ਜਿਹੜਾ ਵੀ ਕੰਮ ਅੱਜ ਇਹਦਾ ਫੁੱਲ ਕਰਾ ਦੇਣਾ। ਆਹ ਲਿਆਂਦੀ ਆਪਣਾ ਬੈਟਰੀ ਪਾਵਰ ਆਉਣ ਦੀ ਤੇ
ਮੈਂ ਤੈਨੂੰ ਐ ਕਹਿੰਦਾ ਸੀ, ਫੇਰ ਘੋਲ ਹੋ ਜਾਂਦੀ ਹੈ, ਫਿਰ ਜੇ ਛੇਪ ਹੋ ਗਿਆ।
ਆਹ ਲਿਆਂਦੀ ਆਪਣੇ ਬੈਟਰੀ,
ਬਾਹਰ ਦੇ ਚਾਬੀ ਨਹੀਂ ਸਾਰਿਆਂ ਦੇ ਡੱਬੇ ਫੜ ਲਏ।
ਧਰਾ ਦਾਂਗੇ ਤੇ ਹੁਣ ਨਵੀਂ।
ਠੀਕ ਹੈ, ਕਿਹੜੇ ਕਿਹੜੇ ਬੰਦੇ ਦੇ ਤੇਰੇ ਯਾਦ ਆ?
ਲਓ ਜੀ, ਆਹ ਲਿਆਂਦਾ ਸਮਾਨ, ਆਹ ਪਿਆ ਇੱਕ ਚੈਨ ਕਿੱਟ ਜੀ, ਤੇ ਆਹ ਲਿਫਾਫੇ ਪਿਆ ਬਾਕੀ ਸਮਾਨ, ਤੇ ਆਹ ਮਗਲੈਲ ਲਿਆਂਦਾ। ਲੱਗਿਆ ਪਿਆ ਕੰਮ ਕਰਨ ਹਰਦੇਵ ਸਿੰਘ। ਲਓ ਜੀ, ਆਪਾਂ ਨੂੰ ਇਹਦਾ ਕੰਮ ਕਰਾਉਣਾ ਪੈ ਗਿਆ ਤੇ ਆਹ ਇੱਕ ਸਾਈਡ ਤੋਂ ਘਸ ਗਿਆ। ਇਹ ਜਿਹੜੇ ਬ੍ਰੇਕ ਵਾਲੇ ਲੇਜ਼ਰ ਹੁੰਦੇ ਨੇ, ਉਹਨਾਂ ਨੂੰ ਚੱਕਦਾ ਹੈਗਾ, ਖਤਮ ਕਰਦਾ ਛੇਤੀ, ਤੇ ਤਾਂ ਕਰਕੇ ਇਹਨੂੰ ਆਪਾਂ ਨੂੰ ਖਰਾਦ ਤੋਂ ਲਵਾ ਕੇ ਲਿਆਉਣਾ ਪਊਗਾ। ਤੇ ਆਹ ਟਾਇਰ ਖੁੱਲ੍ਹਣ ਲੱਗਿਆ ਹੋਇਆ ਹੈਗਾ, ਇਹ ਪੂਰੇ ਪੂਰੇ ਸਾਈਜ਼ ਦੀ ਲੱਗਦਾ ਹੁੰਦਾ ਜੀ ਜਿਹੜਾ ਹੁੰਦਾ ਹੈਗਾ। ਤੇ ਕਰੀ ਜਾਂਦੇ ਨੇ ਬਾਬੂ ਕੰਮ। ਤੇ ਆ ਬੈਠਾ ਹਰਦੇਵ ਸਿੰਘ ਮਿਸਤਰੀ, ਤੇ ਲਿਆਉਣਾ ਕਰਾ ਕੇ ਆਪਾਂ। ਨਵੇਂ ਤੋਂ ਨਵਾਂ ਸੱਪ ਹੀ ਨਿਕਲਦਾ ਜਦੋਂ ਵੀ ਕੁਛ ਨਾ ਕੁਛ ਕਰਾਉਣਾ ਕੰਮ। ਚਲੋ ਕੰਮ ਤਾਂ ਇਹਦਾ ਹੁਣ ਤਸੱਲੀ ਬਖਸ਼ੀ ਕਰਾਵਾਂਗੇ ਆਪਾਂ ਮੋਟਰਸਾਈਕਲ ਦਾ, ਜਿਹੜਾ ਨਿਕਲਦਾ ਸੱਪ ਨਿਕਲਣ ਦੋ, ਕੋਈ ਗੱਲ ਨਹੀਂ। ਚੱਲਦੇ ਹਾਂ ਹੁਣ ਇਹ ਤੋਂ ਬਾਅਦ ਆਹ ਟਾਇਰ ਖੁਲ੍ਹਾ ਲਈਏ, ਟਾਇਰ ਖੁਲ੍ਹਾ ਕੇ ਇਕੱਲਾ ਵੀਲ ਲੈ ਕੇ ਦਾ ਤੇ ਆਹ ਲੈ ਕੇ ਚੱਲਦੇ ਹਾਂ ਖਰਾਬ ਤੇ।
ਬਾਰਾਂ ਦੇ ਕਹਿ ਕੇ ਆਈ ਉਹ ਭੇਜ ਦੀ ਕੋਈ ਵਧੀਆ ਵਧੀਆ ਜੋੜੀ ਪਈ ਆ।
ਲਓ ਜੀ, ਕਰਾਈ ਜਾ ਰਹੇ ਹਾਂ ਕੰਮ ਆਪਾਂ ਸਿਰ ਪਰਾਂਗੇ। ਗੁਰਦੁਆਰਾ ਅੜੀਸਰ ਤੋਂ ਤਾਂ ਆਪਾਂ ਟੇਕ ਆਏ ਸੀ ਮੱਥਾ, ਤੇ ਹੋ ਸਕਦਾ ਵੀ ਇਹ ਤੋਂ ਬਾਅਦ ਆਪਾਂ ਨੂੰ ਲੁਧਿਆਣੇ ਵੀ ਜਾਣਾ ਪਏ, ਉੱਥੇ ਵੀ ਕੋਈ ਕੰਮ ਆ ਗਿਆ ਜ਼ਰੂਰੀ। ਤੇ ਫਿਲਹਾਲ ਆਪਣਾ ਮੋਟਰਸਾਈਕਲ ਦਾ ਕੰਮ ਸਿਰੇ ਲੱਗ ਜੇ, ਇਹ ਜ਼ਰੂਰੀ ਹੈ ਜੀ। ਆਹ ਆਹ ਸੱਪ ਨਵਾਂ ਨਿਕਲਿਆ, ਚਲੋ ਕੋਈ ਗੱਲ ਨਹੀਂ, ਕਰਾਵਾਂਗੇ ਜਿਹੜਾ ਵੀ ਰਹਿੰਦਾ ਨਾ। ਤੇ ਆਹ ਖੁਲ੍ਹਾ ਲਈਏ ਟਾਇਰ ਆਪਾਂ, ਲੱਗਿਆ ਹੋਇਆ ਵੀ ਖੋਲ੍ਹਣ। ਮਾਂ ਦਾ ਪੁੱਤ ਹਟਦਾ ਨਹੀਂ ਹੈਗਾ ਸੱਪ ਕੱਢਣੇ ਨਵੇਂ ਨਵੇਂ।
ਦੋ ਤਿੰਨ ਪਈਆਂ ਨੇ ਕਿਸੇ।
ਦੱਸ ਤੂੰ ਐਂ ਕੋਈ ਇਹਦੇ ਜੁਗਾੜ ਲਾ ਦਿੰਦਾ। ਤਾਂ ਚੱਲ ਆਪਾਂ ਵੀ ਫਿਰ ਕਸਰ ਛੱਡਦੇ ਨਹੀਂ ਹੁੰਦੇ ਮਸ਼ੀਨਰੀ 'ਚ ਜੀ ਕੋਈ ਵੀ। ਜੀ ਆਹ ਟਾਇਰ ਟੂਪ ਆ।
ਇਹਦਾ ਪੈਰ ਇਹਦਾ ਇੱਥੇ ਪਵਾਉਣਾ ਪਊਗਾ।
ਅੱਛਾ, ਆਹੀ ਚੱਕ, ਠੀਕ ਹੈ, ਕੱਲਾ ਆਹੀ ਚੱਕਣਾ, ਠੀਕ ਹੈ।
ਹਾਂ, ਆ ਟੈਟੂ ਪਹਿਲਾਂ ਸਾਹਮਣੇ।
ਆਹ ਸਾਹਮਣੇ ਬਾਬਾ ਜੀ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਖਰਾਦ ਤੇ ਜੀ। ਉਹ ਤਾਂ ਆਪਾਂ ਆਪਣੇ ਆ ਬਾਈ ਦੇ ਦੁਕਾਨ ਤੇ ਖਰਾਦ ਵਾਲਾ ਦੇ। ਠੀਕ ਹੈ, ਕਿੰਨਾ ਵੀਰੇ? ਚਾਰ ਸੌ ਰੁਪਈਏ ਦਾ। ਠੀਕ ਹੈ, ਬਣਾ ਦੀ ਬਾਈ ਬਣ ਕੇ ਗੱਲ ਜੀ, ਚੰਗਾ। ਠੀਕ ਹੈ। ਲਓ ਜੀ, ਉਹ ਧਰਤਾ ਆਪਣੇ ਟਾਇਰ।
ਚੱਲ ਵੀ ਹਰਦੇਵ ਸਿੰਘ, ਦੋ ਘੰਟੇ ਕਹਿੰਦਾ ਇਹ।
ਹਾਂ, ਦੋ ਤਿੰਨ ਘੰਟੇ ਤਾਂ ਲਾ ਕੇ ਆਏ ਕੋਈ ਨਾ ਕੋਈ ਵਿੱਚ।
ਮੈਂ ਇਹਨੂੰ ਕਿਹਾ, ਮੈਂ ਅੱਜ ਨਿਕਲਣਾ ਕਿਸੇ ਪਾਸੇ ਜਿਵੇਂ।
ਆਈ ਨਹੀਂ ਪਤਾ ਘੰਟੇ ਕੀ ਲਾ ਦੇ, ਆਈ ਨਹੀਂ ਪਤਾ ਤਿੰਨ ਘੰਟੇ ਲਾ ਦੇ, ਇਹਦਾ ਦਿਮਾਗ ਚ ਆਏ ਨਾ।
ਕਹੇ ਤਾਂ ਕਿਰਾਏ
ਦੇਖੀ ਦੇਖੀ ਨਾ,
ਦੁਬਾਰਾ ਗੇੜਾ ਮਾਰ ਲਾਂਗੇ, ਏਡੀ ਕੀ ਗੱਲ ਆ ਗਈ। ਕੰਮ ਤਾਂ ਆਪਾਂ ਕਰਾ ਕੇ ਲੈ ਕੇ ਜਾਵਾਂਗੇ।
ਕੰਮ ਤਾਂ ਕਰਦੇ, ਕੰਮ ਦਾ ਇਹ ਨਹੀਂ ਪਤਾ ਆਪਾਂ ਨੂੰ ਅੱਧੇ ਘੰਟੇ ਘੰਟੇ ਬਾਅਦ ਹੀ
ਐ ਨਹੀਂ ਪਤਾ ਘੰਟੇ ਤੱਕ ਹੀ ਆਪਾਂ ਗੇੜਾ ਮਾਰ ਲਈਏ।
ਕਿਉਂਕਿ ਕੰਮ ਤਾਂ ਇਹਦਾ ਜਿਹੜਾ ਹੈ ਜ਼ਰੂਰ ਨਾ ਹੋਵੇ।
ਹੋਰ ਹੁਣ ਨਿਕਲੇ ਆਪਣਾ ਕੰਮ ਆ। ਲਓ ਜੀ, ਆ ਆਪਣੇ ਪਿੰਡ ਦੀ ਰੇਹੜੀ ਆ ਆ ਇੱਧਰ ਤੇ ਮਾੜਾ ਪੁੱਛ ਲਈ ਆਪਾਂ ਮਿਸਤਰੀ ਨੂੰ, ਕੰਮ ਇਹਦਾ ਵਧੀਆ ਤਸੱਲੀ ਬਖਸ਼ ਹੋ ਗਿਆ ਹੈ। ਹਰਦੇਵ, ਕੰਮ ਇਹਦਾ ਪੂਰਾ ਤਸੱਲੀ ਬਖਸ਼ ਹੋ ਗਿਆ ਵੀਰੇ?
ਹੋ ਗਿਆ, ਹੋ ਗਿਆ, ਜਿਹੜਾ ਰਹਿ ਗਿਆ ਉਹ
ਗਾਰੰਟੀ ਵਾਲਾ ਕਰਦੀ ਵੀਰ ਬਣ ਕੇ। ਪਤਾ ਸਾਡਾ ਐ ਨਹੀਂ ਪਤਾ ਸੀ ਹਜ਼ੂਰ ਸਾਹਿਬ ਨੂੰ ਜਾਣਾ ਪਏ ਸਾਨੂੰ।
ਜਿੱਥੇ ਮਰਜ਼ੀ ਭਗ ਜਾ।
ਹਾਂ, ਉਹ ਕੰਮ ਨਾ ਕਰਦੀ, ਸਾਡਾ ਐ ਨਹੀਂ ਪਤਾ ਝੰਡਾ ਲਾ ਕੇ ਨਹੀਂ ਖਿੱਚਦੀ ਇਹ। ਪੱਕੀ ਗੱਲ ਆ, ਅਸੀਂ ਹਜ਼ੂਰ ਸਾਹਿਬ ਦੀ ਤਿਆਰੀ ਕਰੀ ਬੈਠੇ ਆਂਗੇ। ਕੰਮ ਬਸ ਤਸੱਲੀ ਬਖਸ਼ ਹੋਵੇ ਵੀ ਤੇਰੇ ਵੱਲੋਂ, ਜਿਹੜੀ ਗੱਲ ਆ। ਕਿਉਂ ਅੰਕਲ ਜੀ, ਮਸ਼ੀਨਰੀ ਰਾਹ 'ਚ ਨਾ ਧੋਖਾ ਦੇਵੇ, ਜਿਹੜੀ ਗੱਲ ਆ ਨਾ।
ਰਾਜ ਤਾਂ ਹੁਣ ਰੱਬ ਦੇ ਹੱਥਾਂ, ਬਾਕੀ ਦਾ ਇਹਦਾ ਬੰਦੇ ਦਾ ਨਹੀਂ ਪਤਾ ਜੋ ਹੋਵੇ।
ਹੋਰ ਹੁਣ ਤਾਂ ਹੀ ਮੈਂ ਉਹੀ ਕਹਿਣਾ ਵੀ ਆਪਾਂ ਕੰਮ ਆਪਣੇ ਕਣੀ ਤਸੱਲੀ ਬਖਸ਼ ਹੋਵੇ
ਸਾਡੇ ਵੱਲੋਂ ਓਕੇ ਆ,
ਅਸੀਂ ਬੰਦੇ ਨਹੀਂ ਛੱਡਦੇ, ਇਹਨਾਂ ਤੇ
ਜਿਹੜੀ ਗੱਲ।
ਅਸੀਂ
ਬੰਦੇ ਦਾ ਭਰੋਸਾ ਨਹੀਂ ਹੈਗਾ।
ਹੂੰ ਸਾਡੀ ਸਲਾਹ ਕੀ ਹੁਣ ਜਾਣ ਦੀ, ਹੋ ਸਕਦਾ ਵੀ
ਹਾਂ, ਆਪਾਂ ਰੱਬ ਤੋਂ ਨਹੀਂ ਗਾਰੰਟੀ ਲੈਂਦੇ, ਮਿਸਤਰੀਆਂ ਤੋਂ ਹੋਰ ਹਰੇਕ ਬੰਦੇ ਤੋਂ ਲੈਂਦੇ ਹਾਂ। ਰੱਬ ਤੋਂ ਗਾਰੰਟੀ ਨਹੀਂ ਲੈ ਲੈਂਦੇ।
ਆਪਦੇ ਵੱਲੋਂ ਬਸ ਗਾਰੰਟੀ ਹੋਵੇ ਯਾਰ,
ਨਾ
ਸਾਡੇ ਵੱਲੋਂ ਤਾਂ
ਜਿਹੜੀ
ਰੱਬ ਦੇ
ਗਾਰੰਟੀ ਆ, ਅਸੀਂ ਨਹੀਂ, ਅਸੀਂ ਤਾਂ
ਗੱਲ ਆ।
ਆਹ ਮੁੰਡਾ ਕੁੜੀ ਨਾ ਕਢਾ ਕੇ ਗਿਆ
ਜਿਹੜਾ ਕੰਮ ਹੁੰਦਾ ਇੱਕ ਨਾਲ ਨਿਬੇੜਨਾ
ਓਏ ਮੇਰਾ ਮਤਲਬ ਆ ਵੀ ਕਹਿਣ ਦਾ ਵੀ ਘਾਟ ਬਾਤ ਕੋਈ ਨਾ ਰਹੇ ਯਾਰ।
ਉਹ ਤਾਂ ਠੀਕ ਆ।
ਜੇ ਕੋਈ ਚੀਜ਼ ਪੈਂਦੀ ਹੋਈ ਮੈਨੂੰ ਦੱਸ ਦਿਓ, ਆਪਾਂ ਪਵਾ ਦਾਂਗੇ।
ਮਾੜਾ ਕੰਮ
ਕਰੀ ਜਾਂਦੇ ਆ।
ਮੈਂ ਤਾਂ ਐਂ ਕਹਿਣਾ ਗਾ।
ਤੂੰ ਕੀ ਕੰਮ ਕਰਦਾ?
ਹੈਂ, ਮੈਂ ਤਾਂ ਖੇਤੀਬਾੜੀ ਕਰਦਾ।
ਤੂੰ ਕੀ ਕੰਮ ਕਰਦਾ? ਤੂੰ ਆਪਦੀ ਖੇਤੀ ਮਾੜੀ ਕਰਦਾ?
ਹਾਂ, ਜਮੀ ਨਹੀਂ।
ਮਾੜੀ ਕਰ ਦਿੰਦਾ? ਤੈਨੂੰ ਐ ਹੈਗਾ ਵੀ ਮੈਂ ਮਾੜਾ ਕੰਮ ਕਰ, ਮਾੜਾ ਕੋਈ ਨਹੀਂ ਕਰਦਾ,
ਬਸ ਉਹ ਮੈਂ ਆਪਾਂ ਤੁਹਾਡੇ ਲਈ ਵੀ ਆਉਣੇ ਆ। ਪਹਿਲੇ ਦਿਨ ਤਾਂ ਫਿਰ ਗਿਆ ਵੀ ਨਹੀਂ, ਇਹ ਤਾਂ ਤੁਹਾਡਾ ਹੀ ਮਰੀਜ਼ ਆ।
ਮਾੜਾ ਕੰਮ ਕੋਈ ਨਹੀਂ ਕਰਦਾ, ਆਪਦੀ ਬਾਹ ਤਾਂ ਹਰੇਕ ਲਾ ਕੇ ਖੜਦਾ।
ਉਹੀ ਕਹਿਣਾ ਯਾਰ ਕਾਕੂ ਵੀ ਇਹ ਤੁਹਾਡਾ ਹੀ ਮਰੀਜ਼ ਆ, ਜਿੱਦਣੇ ਦਾ ਏਜੰਸੀ ਚੋਂ ਨਿਕਲਿਆ ਤੁਹਾਡੇ ਕੋਲ ਹੀ ਆਉਂਦਾ ਇਹ।
ਹੁਣ ਆਹ ਵਿਚਾਰਾ ਚੰਗਾ ਭਲਾ ਸੀ, ਕਹਿੰਦਾ ਲਾਲਚ ਕਰਦਾ ਸੀ, ਕਹਿੰਦਾ ਪੰਦਰਾਂ ਹਜ਼ਾਰ ਰੁਪਏ ਚ ਗੱਲ ਕਰਕੇ ਮਸ਼ੀਨ ਤੇ ਵਗ ਗਿਆ।
ਹੂੰ ਹੂੰ
ਇਹ ਦੋ ਦਿਨ ਹੋਏ ਨੇ, ਤੀਜੇ ਦਿਨ ਕਰਕੇ ਚਾਹ ਪੀ ਕੇ ਮਸ਼ੀਨ ਤੇ ਚੜ੍ਹਨ ਲੱਗਾ, ਮਾਂਗਰੀ ਪਟਾ ਕੇ ਦੱਸ ਕੀ ਚੰਗਾ ਭਲਾ ਘਰੋਂ ਗਿਆ, ਇੱਕ ਮਿੰਟ ਨਹੀਂ ਸੀ ਕੰਮ ਤੋਂ ਬਿਨਾਂ ਪਤਾ, ਇੱਕ ਮਿੰਟ ਨਹੀਂ।
ਇਹ ਤਾਂ ਸਾਲਾ ਇਹਦਾ ਕੋਈ ਭਰੋਸਾ ਨਹੀਂ ਜ਼ਿੰਦਗੀ ਤੇ। ਹੂੰ
ਤੇਰੀ ਕਿਹੜਾ ਤਸੱਲੀ ਕਰਕੇ ਤੁਰਾਂਗੇ ਆਹ
ਬਸ ਮੇਰੀ ਤਸੱਲੀ ਹੋਣੀ ਚਾਹੀਦੀ ਹੈ ਸਿਰਾ।
ਤੈਨੂੰ ਗੇੜਾ ਦਵਾ ਕੇ ਜਾਂਦਾ ਤਾਂ ਕਹਿੰਦਾ ਵੀ ਮੇਰਾ ਮਨ ਖੁਸ਼ ਆ।
ਇਹ ਤੋਰਾਂਗੇ।
ਸਾਡਾ ਮਨ ਜਿਹਾ ਬਣਿਆ ਹੋਇਆ ਹੈਗਾ ਯਾਰ ਵੀ ਅਸੀਂ ਇੱਕ ਵਾਰੀ ਹੁਣ ਨਵੇਂ ਸਾਲ ਤੇ ਤਾਂ ਚੱਲ ਟਰੈਕਟਰ ਲੈ ਕੇ ਜਾਣਾ ਗਾ, ਐਤਕੀ ਅਸੀਂ ਮੋਟਰਸਾਈਕਲ ਤੇ ਇੱਕ ਮਾਰ ਆਈਏ ਹੁਣ ਗੇੜਾ। ਉਦੋਂ ਪਹਿਲਾਂ ਸਾਡਾ ਐ ਨਹੀਂ ਪਤਾ ਕਦੋਂ ਨਿਕਲਣ ਦੀ ਤਿਆਰੀ ਆਪਣੀ ਹੋ ਜੇ, ਤਾਂ ਹੀ ਇਹਦਾ ਕੰਮ ਕਰਾ ਰਹੇ ਹੈਗੇ।
ਬਹਿ ਜਾ ਇੱਥੇ, ਬਹਿ ਜਾ। ਉਹ ਕਿੱਧਰ ਗਿਆ ਪਾਪਾ?
ਲਓ ਜੀ, ਆਹ ਲਿਆਂਦਾ ਆਪਣੇ ਟਾਇਰ ਕਰਾ ਲਿਆਂਦੇ, ਇਹਦੇ ਚੂੜੀ ਵੀ ਪਵਾ ਲਿਆਂਦੀ। ਆਹ ਚੀਜ਼ ਵਾਲੀ ਇਹਦੀ ਚੂੜੀ ਜਿਹੀ ਮਰ ਗਈ ਸੀਗੀ ਤੇ ਆਹ ਚੂੜੀ ਪਵਾ ਕੇ ਲਿਆਂਦੀ ਆਪਣੇ ਰਾਤ ਤੋਂ, ਇਹ ਖਤਮ ਹੋ ਗਈ ਸੀ ਜਮਾਂ ਹੀ, ਇਹਦੇ ਕਰਕੇ ਲਾਈਜ਼ਰ ਜ਼ਿਆਦਾ ਘਸਦੇ ਸੀਗੇ।
ਇਹ ਆਪਣਾ ਆਪਣਾ ਮੋਟਰਸਾਈਕਲ ਤੇ ਬਸ ਹੁਣ ਇਹਦਾ ਪਵਾ ਕੇ ਕਰਾ ਕੇ ਚੈੱਕ ਕਰਕੇ ਬਸ ਫਿਰ ਨਿਕਲਦੇ ਆਂ ਪਿੰਡ ਨੂੰ।
ਬਾਕੀ ਹੁਣ ਰੱਖੋ ਡੱਬਾ ਮਾਰੇ ਵੀਰੇ, ਉਹ ਤੇ ਬਾਬਾ ਕੱਢ ਕੇ ਲੈ ਕੇ
ਕਾਗਜ਼ ਤੇ ਹੈ ਜੀ।
ਹਾਂ, ਇਹਦੇ ਤੋਂ ਬਾਅਦ ਇਹਦਾ ਉੱਪਰ ਮੂੰਹ ਇਹਦੇ ਵਿੱਚ ਇਹਦੇ ਤੱਕ ਲੋਕ ਨਾ ਇਹਦਾ ਉੱਪਰ ਮੂੰਹ ਦੇ ਟਾਈਟ ਕਰ ਲਈ ਮੈਂ ਥੋੜਾ ਟਾਈਟ ਕਰ ਲਓ। ਹਾਂ, ਇਹਦੇ ਮਤਲਬ ਪਾ ਇਹ
ਲਓ ਜੀ, ਪਲੱਗ ਵੀ ਨਵਾਂ ਹੀ ਪਾਤਾ,
ਹਾਂ, ਨਹੀਂ ਉਹ ਮੇਰੇ ਤੋਂ ਤੀ ਪਾਉ ਲੱਗ ਦੇ
ਆਹ ਪਲੱਗ ਵੀ ਨਵੀਂ ਚਾੜਤਾ।
ਥੋੜਾ ਰੱਖ ਦੇ।
ਹੁਣ ਤਾਂ ਦਾ ਟਾਇਰ ਦਾ ਕਰਦੇ ਹਾਂ। ਆਹ ਤਾਂ ਟਾਇਰ ਆਪਣਾ ਇਹਦਾ ਕਰਾ ਲਿਆ ਸੀ ਆਪਾਂ ਕੰਮ ਜਿਹੜਾ ਰਹਿੰਦਾ ਸੀ ਕਸਰ। ਹੋਰ ਹੁਣ ਯਾਰ ਕਾਕੂ ਕਾਕੇ ਨੂੰ ਲਾਤਾ ਜੀ ਸੈਸਰ ਕਸੀ ਜਾਂਦਾ ਹਰਦੇਵ। ਆਪਾਂ ਛੱਡ ਚੱਲਿਆ ਹਰਦੇਵ ਸਿੰਘ ਦੀ। ਚੰਗਾ ਬਾਏ। ਲਓ ਜੀ, ਮਿਸਤਰੀ ਆਪਣਾ ਕੰਮ ਕਰੀ ਜਾਂਦਾ ਮੋਟਰਸਾਈਕਲ ਦਾ ਤੇ ਉਹਦੀ ਭਤੀਜੀ ਸੀਗੀ ਤੇ ਉਹਦੀ ਭਤੀਜੀ ਆਪਣੀ ਵੀ ਭਤੀਜੀ ਹੋਈ ਤੇ ਉਹਨੂੰ ਛੱਡਣ ਆਏ ਸੀ ਆਪਾਂ ਪਿੰਡ, ਆਪਣੇ ਪਿੰਡ ਹੀ ਹੇੜੀ ਕੇ। ਮਿਸਤਰੀ ਮੇਰੇ ਪਿੰਡ ਦਾ ਹੀ ਆ ਜੀ, ਹਰਦੇਵ ਸਿੰਘ ਹੇੜੀ ਕੇ। ਤੇ ਬਹੁਤ ਪਿਆਰੀ ਬੱਚੀ ਸੀਗੀ ਤੇ ਮੇਰੇ ਨਾਲ ਹੱਸਦੀ ਖੇਡਦੀ ਆਈ ਤੇ ਆਪਾਂ ਘਰੇ ਤਾਰਿਆ ਏ ਤੇ ਕਹਿੰਦੀ ਬਾਏ, ਕਹਿੰਦੀ ਵੀਰੇ ਬਾਏ ਟਾਟਾ। ਤੇ ਬਹੁਤ ਪਿਆਰੀ ਬੱਚੀ ਸੀ। ਤੇ ਹੁਣ ਆਪਾਂ ਚੱਲਦੇ ਹਾਂ, ਘਰੇ ਆਏ ਸੀ ਮਾੜਾ ਜਿਹਾ, ਮੈਂ ਕਿਹਾ ਚੱਲ ਚਾਹ ਪਾਣੀ ਜਿਹਾ ਪੀ ਜਾਂਦੇ ਹਾਂ। ਤੇ ਮਾਤਾ ਇੱਥੇ ਆਂਢੇ ਗੁਆਂਢੇ ਦੇ ਗਈ ਹੋਈ ਹੈਗੀ। ਤੇ ਲਓ ਜੀ, ਆਪਾਂ ਫਿਰ ਹੁਣ ਚੱਲਦੇ ਆਂਗੇ। ਚਾਹ ਤਾਂ ਮੈਨੂੰ ਲੱਗਦਾ ਦੇਖਦੇ ਜੇ ਹੋਈ ਫਿਰ ਤਾਂ ਪੀ ਕੇ ਵਗ ਜਾਣੇ, ਨਹੀਂ ਫਿਰ ਆਪਾਂ ਹੀ ਚੱਲਦੇ ਹਾਂ। ਆਪਾਂ ਨੂੰ ਵੀ ਤਾਂ ਪਿਆਤੀ ਸੀ ਮਿਸਤਰੀ ਨੇ ਚਾਹ ਆਪਾਂ ਨੂੰ, ਹਰਦੇਵ ਸਿੰਘ ਨੇ, ਆਪਣੇ ਮਿੱਤਰ ਨੇ। ਤੇ ਲਓ ਜੀ, ਆਪਾਂ ਸ਼ੇਰਪੁਰ ਮੋਟਰਸਾਈਕਲ ਕੋਲ ਚੱਲ ਕੇ ਮਿਲਦੇ ਹਾਂ।
ਲਓ ਜੀ, ਕੰਮ ਹੋ ਗਿਆ ਤੇ ਧਵਾਈ ਚਲਾਇਆ ਹੋਇਆ ਸੀਗਾ ਕਾਕੂ ਸੇਠ। ਬਣਾ ਦੇ ਗੱਲ ਕਾਕੂ ਇਹਦੀ, ਕੱਢ ਦੇ ਕੱਚ।
ਹੁਣ ਤਾਂ ਵੀ
ਚਲੋ ਗਾਲੇ ਦੇ ਫੱਟੇ ਲੈ ਸਭ ਤੋਂ ਕੁਛ ਨਾ ਬੈਠੋ, ਚਾਹ ਨਾ ਪਾਣੀ, ਟੈਂਕੀ ਦੀ ਹੋਈ ਜਾਂਦੇ ਕੁੱਤੇ ਖਾਣੀ।
ਕੁੱਤੇ ਦੀ ਖਾਣੀ, ਕੁੱਤੇ ਖਾਣੀ ਤਿਆਰ ਕਾਹਨੂੰ ਆ ਗਈ।
ਪਾਣੀ ਵੀ ਨਹੀਂ ਪੀਤਾ।
ਹੋਰ ਹੁਣ
ਉੱਤੇ ਉੱਤੇ
ਪੇਟੀਆਂ ਹੀ ਖਾਧੀਆਂ ਨੇ, ਸਮੋਸੇ, ਚਾਹ ਪਾਣੀ ਪੀ ਕੇ ਕੀ ਕਰਨਾ।
ਹਾਂ ਵੇ ਖਾਣੀ ਆ ਨਾ।
ਬਾਈ ਦੀ ਅੱਗ ਦੀ ਮੇਰਾ ਭਾਈ ਇਹ ਇਹਦਾ ਜਵਾਬ
ਇਹ ਤਾਂ ਸਹੀ ਆ ਯਾਰ।
ਸਮਝ ਗਏ ਸਾਰੇ ਆਹ ਉਹ ਰਹੇ ਵਿੱਚ ਕਿੰਨੇ ਦਿਨ ਪੁੱਛ ਲੈਣਾ, ਸਾਰੇ ਰਾਤਾਂ ਤੋਂ ਬਣਾ ਲੈਣੇ ਫੋਨ ਦੇ ਦੋ।
ਮੈਂ ਤਾਂ ਅੱਜ ਦੇਖੀ ਨਹੀਂ, ਉਹ ਗੱਲ ਮੈਂ ਤੂੰ ਇੱਧਰ ਲੈ ਮੈਂ ਬਾਕੀ ਫਿਰ ਵਾਲੇ ਇਕੱਠੇ ਹੋ ਜਾਣਗੇ।
ਬਾਈ ਦੀ ਵੀਡੀਓ YouTube YouTube ਤੇ ਚੜ੍ਹਨਗੇ ਹਮੇ ਚੱਲ ਜੀ।
ਹੋਰ ਹੁਣ
ਅੱਛਾ ਚਲੋ।
ਹੈਲੋ ਹੈ ਮੈਂ
ਬੱਲੇ ਬਾਈ ਜੀ ਕਹ ਮਲੇਰਕੋਟਲੇ ਜਾ ਕੇ ਆਏ, ਮਲੇਰਕੋਟਲੇ ਮੱਥਾ ਟੇਕ ਕੇ ਆਇਆ।
ਨਹੀਂ, ਉਹ ਵਹੀ ਹੈ ਜੀ।
ਅੱਛਾ, ਕੰਮ ਗਏ ਸੀ ਕੋਈ ਗੇੜਾ ਕੱਢਣਾ?
ਵਹੀ ਆ।
ਅੱਛਾ, ਠੀਕ ਹੈ, ਸੋਲ ਮੇਲਾ।
ਲਿਆ ਲਿਆ।
ਅੱਜ ਈਦ ਸੀ ਨਾ, ਤਾਂ ਕਰਕੇ।
ਠੀਕ ਹੈ, ਠੀਕ ਹੈ।
ਚੰਗਾ ਚੰਗਾ ਚੰਗਾ।
ਲਓ ਜੀ ਮਿੱਤਰੋ, ਆਪਾਂ ਆ ਗਏ ਸ਼ੇਰਪੁਰੋਂ ਘਰ। ਮੋਟਰਸਾਈਕਲ ਆਪਾਂ ਨੇ ਕਰਾ ਲਿਆਂਦਾ ਠੀਕ ਤੇ ਇੱਕ ਉਹਨਾਂ ਨੇ ਹੋਰ ਪੰਗਾ ਪਾਤਾ ਸੀ ਹੁਣ ਆਉਣ ਦੇ ਟਾਈਮ, ਤੇ ਟੈਂਕੀ 'ਚ ਮੋਟਰਸਾਈਕਲ ਦੀ 'ਚ ਪਾਣੀ ਪੈ ਗਿਆ ਸੀਗਾ, ਤੇ ਫਿਰ ਉਹ ਸਾਰੀ ਪੱਟ ਕੇ ਪਾਣੀ ਪੂਣੀ ਕੱਢ ਕੇ ਸਾਫ਼ ਕੀਤੀ। ਤੇ ਜਦੋਂ ਉਹ ਲੋਟ ਆਈ ਤਾਂ ਇਹਦੀਆਂ ਜਿਹੜੀਆਂ ਬਿਜਲੀ ਵਾਲੀਆਂ ਤਾਰਾਂ ਸੀਗੀਆਂ, ਉਹਨਾਂ ਦੇ ਵਿੱਚੋਂ ਕੋਈ ਤਾਰ ਤੂਰ ਦਾ ਜੋੜ ਟੁੱਟ ਗਿਆ, ਤੇ ਫਿਰ ਉਹ ਉਹਨਾਂ ਨੇ ਲੋਟ ਕੀਤਾ ਜੀ। ਐਂ ਕਰਕੇ ਅੱਜ ਪੰਗੇ ਬਹੁਤ ਪਏ ਨੇਗੇ। ਆਹ ਲਓ, ਤੁਹਾਨੂੰ ਦਿਖਾਈਏ।
ਲਓ ਜੀ, ਆਹ ਵਾਲੀਆਂ ਇਹਦੇ ਇੱਥੇ ਤਾਰਾਂ ਜਿਹੀਆਂ ਤਾਰਾਂ ਜਿਹੀਆਂ ਸੀ, ਤੁਹਾਨੂੰ ਦਿਖਾਉਣੇ ਇੱਕ ਮਿੰਟ। ਆਹ ਤੇ ਆਹ ਵਾਲੀਆਂ ਤਾਰਾਂ ਜਿਹੀਆਂ ਚੋਂ ਕੁਛ ਨਾ ਕੁਛ ਪਤਾ ਨਹੀਂ ਜੀ ਤਾਰ ਟੁੱਟ ਗਈ ਸੀ ਵਿੱਚੋਂ, ਅਤੇ ਫਿਰ ਇਹ ਤਾਰ ਇਹਨਾਂ ਨੇ ਕੱਢ ਕੇ ਬਾਹਰ ਅਤੇ ਜੋੜ ਜਾੜ ਲਾਇਆ, ਚੇਪੀ ਲਪੇਟ ਦਿੱਤੇ ਹੁਣ। ਅਤੇ ਆਹ ਟੈਂਕੀ ਸਾਰੀ ਆਹ ਇਹਦੇ ਵਿੱਚੋਂ ਪੱਟ ਕੇ, ਆਹ ਸਾਰੀ ਟੈਂਕੀ ਪੱਟ ਕੇ ਜੀ ਫਿਰ ਇਹਨਾਂ ਨੇ ਸਾਫ਼ ਕੀਤੀ ਆ। ਅਤੇ ਲਓ ਜੀ ਮਿੱਤਰੋ, ਆ ਗਏ ਆਪਾਂ ਹੁਣ ਘਰੇ।